ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 25, 26 ਅਤੇ 27 ਜੁਲਾਈ 3 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਬੀਤੇ ਕੱਲ੍ਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਤਗੜੀ ਬੱਦਲਵਾਈ ਦੇਖਣ ਨੂੰ ਮਿਲੀ ਸ਼ਾਮ ਦੇ ਵੇਲੇ, ਜਿਸ ਦੇ ਕਾਰਨ ਪੰਜਾਬ ਦੇ ਪੱਛਮੀ ਹਿੱਸੇ ਦੇ ਵਿੱਚ ਵਧੀਆ ਮੀਂਹ ਦੇਖਣ ਨੂੰ ਮਿਲਿਆ ਤੇ ਹੁਣ ਵੀ ਪੰਜਾਬ ਦੇ ਪੱਛਮੀ ਹਿੱਸੇ ਦੇ ਵਿੱਚ ਤਗੜਾ ਇੱਕ ਸਿਸਟਮ ਐਂਟਰ ਕਰ ਚੁੱਕਿਆ, ਜਿਸ ਦੇ ਨਾਲ ਹਲਕੀ ਦਰਮਿਆਨੀ ਮੀਂਹ ਦੀ ਉਮੀਦ ਹੈ। ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੋਵੇਗਾ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, 25, 26 ਤੇ 27 3 ਦਿਨਾਂ ਦੀ ਗੱਲ ਕਰਾਂਗੇ ਜੀ ਆਪਾਂ। ਬੱਦਲਵਾਈ ਦੇਖੀ ਜਾਵੇ ਤਾਂ ਫਿਲਹਾਲ ਪੱਛਮੀ ਇਲਾਕੇ ਯਾਨੀ ਕਿ ਪਾਕਿਸਤਾਨ ਵੱਲੋਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ ਕੁਛ ਕੁ ਜ਼ਿਲ੍ਹਿਆਂ ਦੇ ਉੱਪਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਸਾਨੂੰ ਹਲਕੀ ਦਰਮਿਆਨੀ ਬੱਦਲਵਾਈ ਅੱਜ ਇਹਨਾਂ ਇਲਾਕਿਆਂ ਦੇ ਬਣੇ ਰਹਿਣ ਕਾਰਨ ਬੂੰਦਾਬਾਂਦੀ ਦੀ ਖਬਰਾਂ ਆ ਸਕਦੀਆਂ ਨੇ, ਪਰ ਕੋਈ ਵੱਡੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਓਵਰਆਲ ਤੁਸੀਂ ਦੇਖੋਗੇ ਤਾਂ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤਾਂ ਮੌਸਮ ਫਿਲਹਾਲ ਸਾਫ਼ ਹੈ ਜੀ, ਕੋਈ ਵੱਡੀ ਹਲਚਲ ਨਹੀਂ ਹੈ। ਮੱਧ ਭਾਰਤ ਦੇ ਨੇੜੇ ਤੇੜੇ ਬੱਦਲਵਾਈ ਬਣੀ ਹੋਈ ਹੈ, ਜੋ ਕਿ ਪੰਜਾਬ ਵਿੱਚ ਹਾਲੇ ਐਂਟਰ ਨਹੀਂ ਕਰੇਗੀ। ਲਗਭਗ 26 ਸ਼ਾਮ ਤਰੀਕ ਦੇ ਸ਼ਾਮ ਦੇ ਨੇੜੇ ਤੇੜੇ ਇਹ ਐਂਟਰ ਕਰ ਸਕਦੀ ਹੈ। ਅੱਜ ਗੱਲ ਕੀਤੀ ਜਾਵੇ ਤਾਪਮਾਨ ਦੀ, ਅੱਜ ਤਾਪਮਾਨ ਜਿਹੜੇ 35 ਜਾਂ 35 ਡਿਗਰੀ ਤੋਂ ਪਲੱਸ ਜਾਣ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ, ਕਿਉਂਕਿ ਕਿਸੇ ਤਰੀਕੇ ਦਾ ਤਗੜਾ ਮੀਂਹ ਦਾ ਸਿਸਟਮ ਨਹੀਂ ਆ ਰਿਹਾ। ਤਾਂ 25 ਅਤੇ 26 ਜੁਲਾਈ ਦੋਨੋਂ ਦਿਨ ਜਿਹੜੇ ਮੀਂਹ ਦੀ ਗਤੀਵਿਧੀ ਨਾ ਮਾਤਰ ਦੇ ਬਰਾਬਰ ਰਹਿਣ ਕਾਰਨ ਤਾਪਮਾਨ ਸਾਨੂੰ ਵੱਧਦੇ ਹੋਏ ਦਿਖਾਈ ਦੇਣਗੇ। ਥੋੜ੍ਹੀ ਬਹੁਤੀ ਗਤੀਵਿਧੀ ਬੱਦਲਵਾਈ ਦੀ ਸਾਨੂੰ ਜਿਹੜੀ ਮੱਧ ਭਾਰਤ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ, ਇਹ ਸਾਨੂੰ 26 ਤਰੀਕ ਸ਼ਾਮ ਦੇ ਨੇੜੇ ਤੇੜੇ ਪੰਜਾਬ ਵਿੱਚ ਕੂਚ ਕਰਦੀ ਹੋਈ ਦਿਖਾਈ ਦੇ ਸਕਦੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। 26 ਤੋਂ ਬਾਅਦ 27 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਸਿਸਟਮ ਬਣ ਰਹੇ ਨੇ, 27 ਤਰੀਕ ਨੂੰ ਪੰਜਾਬ ਦੇ ਵੱਲ ਐਂਟਰੀ ਕਰਨਗੇ। ਸਭ ਤੋਂ ਪਹਿਲਾਂ ਇਹ ਦੱਖਣੀ ਪੂਰਬੀ ਇਲਾਕੇ ਜਿਹੜੇ ਕਿ ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਮੋਹਾਲੀ, ਫਿਰ ਰੂਪਨਗਰ, ਲੁਧਿਆਣਾ, ਮੋਗਾ, ਮਲੇਰਕੋਟਲਾ ਤੋਂ ਹੁੰਦੇ ਹੋਏ ਨਵਾਂ ਸ਼ਹਿਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੋਂ ਉੱਪਰਲੇ ਪਾਸੇ ਅਗਰ ਗੱਲ ਕੀਤੀ ਜਾਵੇ ਗੁਰਦਾਸਪੁਰ, ਪਠਾਨਕੋਟ ਦੇ ਨੇੜੇ ਤੇੜੇ ਇਸ ਦੀ ਐਂਟਰੀ ਹੁੰਦੀ ਸਾਨੂੰ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ 27 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਕੋਈ ਵੱਡੇ ਚਾਂਸ ਨਹੀਂ ਹਨ। 27 ਤਰੀਕ ਤੋਂ ਲੈ ਕੇ 31 ਜੁਲਾਈ ਦੇ ਵਿਚਕਾਰ ਸਾਨੂੰ ਹਲਕਾ ਦਰਮਿਆਨਾ ਮੀਂਹ ਦੁਬਾਰਾ ਤੋਂ ਦੇਖਣ ਨੂੰ ਮਿਲੇਗਾ, ਜਿਹਦੇ ਬਾਰੇ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ। ਬਾਕੀ ਇਸ ਦੇ ਬਾਰੇ ਕੋਈ ਨਵੀਂ ਅਪਡੇਟ ਅਗਰ ਆਈ ਤਾਂ ਉਹ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਾਕੀ ਐਵਰੇਜ ਤਾਪਮਾਨ ਜਿਹੜਾ ਹੁਣ 2 ਦਿਨ ਹੈ ਉਹ ਲਗਭਗ 35 ਡਿਗਰੀ ਪਲੱਸ ਅਤੇ 27 ਤਰੀਕ ਨੂੰ ਥੋੜ੍ਹੀ ਜਿਹੀ ਮੀਂਹ ਹੋਣ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ ਤੇ ਉਹ ਤਾਪਮਾਨ ਜਿਹੜੇ ਨੇ ਲਗਭਗ 35 ਤੋਂ ਥੱਲੇ ਆਉਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਆ ਜਲਦ ਅਗਲੀ ਵੀਡੀਓ ਲੈ ਕੇ। ਧੰਨਵਾਦ ਜੀ।